ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਕਈ ਮਹੀਨਿਆਂ ਤੋਂ ਸਮਾਣੇ ਟਾਵਰ ਤੇ ਜੋ ਭਾਈ ਗੁਰਜੀਤ ਸਿੰਘ ਖਾਲਸਾ ਬੈਠੇ ਨੇ ਮੋਰਚਾ ਲਈ, ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਨੂੰ ਮੁੱਖ ਰੱਖਦੇ ਹੋਏ ਉਹਨਾਂ ਵੱਲੋਂ ਵੀਡੀਓ ਪਾ ਕੇ ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾ ਰਹੀ ਆ, 11 ਜਨਵਰੀ ਨੂੰ ਸਭ ਸੰਗਤਾਂ ਇੱਥੇ ਸਮਾਣੇ ਦੀ ਧਰਤੀ ਤੇ ਜ਼ਰੂਰ ਪਹੁੰਚਣ। ਉਹ ਤੋਂ ਬਾਅਦ ਜਿਹੜੇ ਭਾਈ ਹਰਦੀਪ ਸਿੰਘ ਨੇ ਤੇ ਸਰੂਪ ਸਿੰਘ ਸੰਧਾ, ਉਹਨਾਂ ਨੇ ਵੀ ਸੰਗਤਾਂ ਨੂੰ ਬੇਨਤੀ ਕੀਤੀ ਆ ਵੀਡੀਓ ਰਾਹੀਂ, ਤੇ ਕੀ ਕੀ ਗੱਲਬਾਤ ਉਹਨਾਂ ਨੇ ਅੱਗੇ ਰੱਖੀ ਆ, ਉਹ ਸੰਗਤਾਂ ਦੇ ਵਿੱਚ ਇਹ ਵੀਡੀਓ ਦੇ ਰਾਹੀਂ ਅਸੀਂ ਦੱਸ ਰਹੇ ਹਾਂ। ਤਾਂ ਵੱਧ ਚੜ੍ਹ ਕੇ ਸੰਗਤਾਂ ਜਿਹੜੀਆਂ ਸਮਾਣੇ ਪਹੁੰਚਣ ਦੀ ਅਪੀਲ ਕੀਤੀ ਜਾ ਰਹੀ ਆ। ਅੱਗੇ ਸੁਣੋ ਸਾਰੀ ਗੱਲਬਾਤ।
ਗਿਆ ਹੈ ਕਿ ਇਹ ਲਾਸਟ ਇਕੱਠ ਹੈ, ਇਹਦੇ ਵਿੱਚ ਆਰ ਜਾਂ ਪਾਰ ਦੀ ਗੱਲ ਕਰਨਗੇ ਉਹ। ਇਹ ਸਾਨੂੰ ਵੀ ਨਹੀਂ ਪਤਾ ਵੀ ਉਹਨਾਂ ਨੇ ਕੀ ਕਹਿਣਾ ਹੈ। ਜ਼ਰੂਰ ਪਹੁੰਚ ਕੇ ਉੱਥੇ ਉਹਨਾਂ ਦੀ ਗੱਲ ਸੁਣੋ। ਇਹ ਨਾ ਹੋਵੇ ਕਿ ਉਹ ਭਾਈ ਦੀਪ ਸਿੰਘ ਵਾਂਗ ਸ਼ਹੀਦੀ ਪਾ ਜਾਣ, ਉਦੋਂ ਬਾਅਦ ਤੁਸੀਂ ਉੱਥੇ ਇਕੱਠੇ ਹੁੰਦੇ ਫਿਰੋ। ਉਦੋਂ ਬਾਅਦ ਇਕੱਠੇ ਹੋਣ ਦਾ ਕੋਈ ਫਾਇਦਾ ਨਹੀਂ ਹੋਣਾ ਵੀਰੋ। ਜਿਵੇਂ ਦੀਪ ਸਿੰਘ ਆਪਣੇ ਚੋਂ ਵਿਛੋੜਾ ਦੇ ਗਿਆ, ਉਵੇਂ ਉਹ ਵੀਰ ਦੇ ਜਾਣ ਤੋਂ ਬਾਅਦ ਉੱਥੇ ਇਕੱਠੇ ਹੋਵੋਗੇ, ਸ਼ਰਧਾਂਜਲੀਆਂ ਦਓਗੇ, ਉਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ। ਦਾਸ ਵੱਲੋਂ ਫੇਰ ਬੇਨਤੀ ਹੈ, 11 ਜਨਵਰੀ 2025 ਲਾਸਟ ਇਕੱਠ ਹੋਵੇਗਾ ਤਹਿਸੀਲ ਪਾਰਕ ਨੇੜੇ ਟਾਵਰ ਕੋਲ, ਜ਼ਰੂਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਸਮਾਣੇ ਦੇ ਅੰਦਰ ਗੁਰਜੀਤ ਸਿੰਘ ਖੇੜੀ ਨਗਾਈਆਂ, ਛੋਟਾ ਕਿਸਾਨ ਆ, 3-4 ਕਿੱਲੇ ਦਾ ਮਾਲਕ, 400 ਫੁੱਟ ਉੱਤੇ ਟਾਵਰ ਤੇ ਜ਼ੀਰੋ ਮਾਈਨਸ ਆ, ਮੀਂਹ ਤੇ ਝੱਖੜਾਂ ਵਿੱਚ ਉੱਤੇ ਬੈਠਾ। ਉਹਨੂੰ ਵੀ ਤੁਸੀਂ ਗੁਰੂ ਦੇ ਸਿੱਖ ਹੋ, ਜ਼ਰੂਰ ਸਾਰ ਲਿਆਉਂਗੇ। 11 ਤਰੀਕ ਨੂੰ ਆਓ ਸਮਾਣੇ ਦੇ ਵਿੱਚ ਆਪਾਂ ਰਲ ਮਿਲ ਕੇ ਸਾਰੀ ਲੜਾਈ ਨੂੰ ਸਿਖਰਾਂ ਤੇ ਲਿਜਾਈਏ। ਅਸੀਂ ਤਿੰਨ ਮਨੋਂ ਤਨੋਂ ਮੈਂ ਆਪਦੇ ਭਰਾ ਨੂੰ ਪਿੰਡ ਚੋਂ ਡੇਲੀ ਉੱਥੇ ਖਨੌਰੀ ਜਾਂਦੇ ਨੇ, ਥਾਂ ਥਾਂ ਜਾਂਦੇ ਆ। ਸਾਡਾ ਹੱਕ ਆ, ਇਹ ਕੋਈ ਸਾਡਾ ਜਥੇਬੰਦੀ ਨਹੀਂ ਕਿ ਅਸੀਂ ਕਿਸਾਨ ਆ, ਕਿਸਾਨੀ ਦਾ ਸਾਡਾ ਹੱਕ ਆ। ਜਿੱਥੇ ਵੀ ਕੋਈ ਪੰਜਾਬ ਦੀ ਮਨੁੱਖਤਾ ਦੀ ਗੱਲ ਹੁੰਦੀ ਆ, ਸਾਡਾ ਜਾਣ ਦਾ ਮੈਨੂੰ ਆਸ ਆ ਕਿ ਤੁਸੀਂ ਸਾਰੇ ਮੋਰਚਿਆਂ ਨੂੰ, ਟਾਵਰ ਮੋਰਚਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪੰਥਕ ਮੋਰਚੇ ਜਿੰਨੇ ਵੀ ਨੇ, ਸਾਰੇ ਸਹਿਯੋਗ ਦਿਓਗੇ। ਅੰਤਰ ਵਿਰੋਧਤਾ ਛੱਡ ਕੇ ਕਿਸੇ ਦੀ ਬੁਰਾਈ ਨਾਲੋਂ, ਕਿਸੇ ਨੂੰ ਮਾੜਾ ਚੰਗਾ ਕਹਿਣ ਨਾਲੋਂ, ਆਓ ਜਿੰਨਾ ਹੁੰਦਾ ਥੋੜਾ ਨਹੀਂ ਬਹੁਤਾ ਵੱਧ ਘੱਟ ਜ਼ਰੂਰ ਕਰੀਏ। ਸਾਨੂੰ ਆਸ ਹੈ ਕਿ ਤੁਸੀਂ 11 ਜਨਵਰੀ ਨੂੰ ਟਾਵਰ ਦੇ ਉੱਤੇ ਸਮਾਣੇ ਦੇ ਅੰਦਰ ਤੁਹਾਡੇ ਸ਼ਹਿਰ ਵਿੱਚ ਲੱਗਿਆ, ਆਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਜੀਤ ਸਿੰਘ ਖਾਲਸਾ। ਗੁਰੂ ਪਿਆਰੀ ਸਾਧ ਸੰਗਤ ਜੀ, ਸਮਾਣੇ, ਪਟਿਆਲੇ ਦੇ ਨੇੜੇ ਸਮਾਣਾ, ਸਮਾਣੇ ਦੇ ਵਿੱਚ ਪੁਰਾਣੀ ਤਹਿਸੀਲ ਦੇ ਸਾਹਮਣੇ ਆਪਾਂ BSNL ਦੇ ਟਾਵਰ ਦੇ 400 ਫੁੱਟ ਉੱਚੇ ਟਾਵਰ ਦੇ ਉੱਤੇ ਬੈਠੇ ਆ ਮੋਰਚਾ ਲਾਈ।
ਮੋਰਚਾ ਆਪਾਂ ਇਸ ਕਰਕੇ ਲਾਇਆ ਵੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਰੁਕ ਸਕੇ ਤੇ ਸਖਤ ਕਾਨੂੰਨ ਸਰਕਾਰ ਬਣਾਵੇ। ਤਾਂ ਕੋਈ ਵੀ 3 ਮਹੀਨੇ ਹੋ ਗਏ ਮੈਨੂੰ ਚੜ੍ਹੇ ਨੂੰ ਇਸ ਟਾਵਰ ਤੇ, ਤਾਂ ਕੋਈ ਵੀ ਆਪਣਾ ਕੌਮ ਦਾ ਜਥਾ ਜਾਂ ਐਸਜੀਪੀਸੀ ਜਾਂ ਕੋਈ ਵੀ ਸੰਸਥਾ ਮੇਰਾ ਸਾਥ ਨਹੀਂ ਦੇ ਰਹੀ। ਕੋਈ ਗੱਲ ਨਹੀਂ, ਮੈਂ ਖਾਲਸਾ ਪੰਥ ਨੂੰ ਆਵਾਜ਼ ਮਾਰਦਾ, ਗੁਰੂ ਪਿਆਰਿਓ ਆਓ, 11 ਜਨਵਰੀ 2025 ਨੂੰ ਉਰੇ ਇਕੱਠ ਹੈ, ਆਓ ਗੁਰੂ ਦੀ ਗੋਦ ਦਾ ਨਿੱਘ ਮਾਣ ਲਓ, ਆਪਣਾ ਸਿੱਖ ਹੋਣ ਦਾ ਫਰਜ਼ ਨਿਭਾਓ। 11 ਤਰੀਕ ਪਹਿਲਾ ਮਹੀਨਾ 2025 ਨੂੰ ਪਹੁੰਚੋ ਭਾਈ, ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੱਕ ਇੰਨਾ ਹੀ। ਅੱਗੇ ਤੋਂ ਫਿਰ ਆਪਾਂ ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਓ ਆਗਿਆ। ਸਾਡੇ ਚੈਨਲ ਨੂੰ ਜਰੂਰ ਜੋਰ ਟੀਵੀ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ, ਸ਼ੇਅਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।